ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਆਪਾਂ ਇਹਦਾ ਵਲੌਗ ਸ਼ੂਟ ਕਰਨ ਜਾਏ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ 'ਚ ਗੁਰਦੁਆਰਾ ਸਾਹਿਬ ਹੈ ਜੀ। ਤੇ ਆਪਾਂ ਅੰਦਰ ਚੱਲਦੇ, ਨਤਮਸਤਕ ਹੁੰਨੇ ਗੁਰੂ ਘਰ 'ਚ। ਤੇ ਢਾਡੀ ਜੱਥਾ ਲੱਗਿਆ ਹੋਇਆ ਜੀ, ਤੁਸੀਂ ਸੁਣ ਸਕਦੇ ਹੋ ਪਿੱਛੇ ਕੀਰਤਨ ਹੋ ਰਿਹਾ ਵਾ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ, ਨਤਮਸਤਕ ਹੁੰਨੇ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੀ ਗੁਰੂ ਘਰ ਦੇ। ਬਾਕੀ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਚਲੋ ਜੀ, ਆਪਾਂ ਹੁਣ ਗੁਰੂ ਘਰ ਦੇ ਅੰਦਰ ਚੱਲਦੇ ਹਾਂ।
ਉਹ ਤਾਕਤ ਰੱਖਦੇ ਸੀ, ਹਰ ਇੱਕ ਕੌਮ ਦੇ ਨਾਲ ਲੜਦਾ।
ਲਓ ਜੀ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀ ਪੂਰੀ ਇਮਾਰਤ ਹੈ ਜੀ, ਤੁਸੀਂ ਦੇਖ ਸਕਦੇ ਹੋ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ। ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਜੀ, ਤੁਸੀਂ ਸੁਣ ਸਕਦੇ ਹੋ ਪਿੱਛੇ।
ਅਖਵਾਉਣ ਵਾਲਾ ਦੇਸ਼ ਆ।
ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ
ਕਹਿੰਦੇ ਸੂਰਮਿਆਂ ਭਗਤਾਂ
ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਹੈ ਜੀ। ਆਪਾਂ ਅੰਦਰ ਚੱਲਦੇ, ਗੁਰੂ ਘਰ 'ਚ ਨਤਮਸਤਕ ਹੁੰਨੇ ਜਾ ਕੇ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਜੀ ਗੁਰੂ ਘਰ ਦੇ।
ਬੇਟੀਆਂ ਨੂੰ ਇਹ ਗੱਡਿਆਂ ਵਾਂਗ ਬੰਨ੍ਹ ਕੇ ਲੈ ਕੇ ਜਾ ਰਹੇ ਆ।
ਇਹ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਹੈ ਜੀ, ਤੁਸੀਂ ਦੇਖ ਸਕਦੇ ਹੋ।
ਲੇਕਿਨ ਜਦੋਂ ਗੁਰੂ ਗੋਬਿੰਦ ਸਿੰਘ ਕਲਗੀਧਰ ਮਾਤੇ ਖਾਲਸੇ ਦੇ ਦਾ ਵਾਹ ਪਿਆ ਤੇ ਖਾਲਸੇ ਨੇ ਗੁਰੂ ਪਿਆਰੇ ਦਾ ਮੂੰਹ ਤੋੜਵਾ ਜਵਾਬ ਦਿੰਦੇ ਹੋਏ ਇਹਦਾ ਲੱਕ ਤੋੜ ਕੇ ਰੱਖ ਦਿੱਤਾ ਮੈਦਾਨ ਦੇ ਅੰਦਰ।
ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ, ਰੂਪਨਗਰ। ਇਹ ਉਹ ਸ਼ਹੀਦਾਂ ਸਿੰਘਾਂ ਦਾ ਇਤਿਹਾਸ ਲਿਖਿਆ ਹੋਇਆ ਜੀ,
ਲੁੱਟਿਆ ਧਨ ਉਹਨਾਂ ਦੇ ਕਬਜ਼ੇ ਵਿੱਚ ਕੀਤਾ ਔਰ ਜਿਹੜੇ ਹਿੰਦੁਸਤਾਨ ਦੀਆਂ ਹਿੰਦੂਆਂ ਘਰੋਂ ਧੀਆਂ ਭੈਣਾਂ ਬਹੂਆਂ ਬੇਟੀਆਂ ਬੰਨ੍ਹੀਆਂ ਹੋਈਆਂ, ਬੰਦੀ ਬਣਾ ਕੇ ਰੱਖੀਆਂ ਹੋਈਆਂ, ਉਹਨਾਂ ਨੂੰ ਛੁਡਾ ਕੇ ਬਾਇੱਜ਼ਤ ਖਾਲਸੇ ਨੇ ਆਪਣੇ ਇਹਨਾਂ ਨੂੰ ਇਹਨਾਂ ਦੇ ਘਰਾਂ ਵਿੱਚ ਭੇਜਿਆ।
ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀਗੀਆਂ,
ਤੇ ਗੁਰੂ ਪਿਆਰੇ ਇਸੇ ਕਰਕੇ ਕਿਸੇ ਨੇ ਲਿਖਿਆ ਸਿੱਖ ਵੈਸੇ ਕਲਗੀਧਰ ਪਾਤਸ਼ਾਹ ਖਾਲਸਾ ਪਰਉਪਕਾਰੀ ਹੈ, ਲੇਕਿਨ ਮੌਕੇ ਦੇ ਹਕੂਮਤਾਂ ਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਬਦਨਾਮ ਕਰਕੇ ਰੱਖ।
ਜਿਹੜੇ ਚਮਕੌਰ ਦੀ ਰਣਭੂਮੀ 'ਚ ਸ਼ਹੀਦ ਹੋਏ ਸੀਗੇ, ਜਿਨ੍ਹਾਂ ਨੇ ਜੰਗਾਂ ਲੜੀਆਂ ਸੀਗੀਆਂ ਤੇ ਸ਼ਹੀਦੀਆਂ ਪ੍ਰਾਪਤ ਹੋਈਆਂ ਉਹਨਾਂ ਨੂੰ।
ਸਾਨੂੰ ਜੇ ਆਜ਼ਾਦੀ ਮਿਲੀ, ਸਾਨੂੰ ਜੇ ਸਰਦਾਰ ਬਣਾਉਣ ਦਾ ਮਾਣ ਮਿਲਿਆ, ਤਾਂ ਫਿਰ ਇਹਨਾਂ ਫੌਜਾਂ ਦੇ ਚੜ੍ਹਦੀ ਕਲਾ ਦੇ ਕਾਰਨ, ਇਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ। ਇਹ ਵੀ ਅਫਸੋਸ ਦੀ ਗੱਲ ਹੈ ਕਿ ਅੱਜ ਅਸੀਂ ਇਹਨਾਂ ਲਾਡਲੀਆਂ ਫੌਜਾਂ।
ਭਹੂਵਿੰਡ ਪਿੰਡ ਵਿੱਚ ਪੈਦਾ ਹੋ ਗਿਆ ਸੂਰਮਾ ਦਲੇਰ ਸੀ। ਦੁੱਧ ਦਿੰਦੇ ਆ ਕੇ ਲੋਕੀ ਕਿਉਂ ਨਹੀਂ ਮਾਤਾ ਨੂੰ ਲੱਡੂ ਵੰਡੇ ਫੇਰ ਸੀ। ਭਹੂਵਿੰਡ ਪਿੰਡ ਵਿੱਚ ਪੈਦਾ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਬਾਹਰ ਹੋ ਗਏ ਹਾਂ। ਅੰਦਰ ਢਾਡੀ ਜਥੇ ਵੱਲੋਂ ਕੀਰਤਨ ਕੀਤਾ ਜਾ ਰਿਹਾ, ਤੁਸੀਂ ਸੁਣ ਸਕਦੇ ਹੋ। ਬਾਕੀ ਆਪਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਬਾਹਰ ਆ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਕਸ਼ਮੀਰੀ ਪੰਡਤਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਜੀ।
ਅਨੰਦਪੁਰ ਸਾਹਿਬ ਦੀ ਧਰਤੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਵਿੱਤਰ ਚਰਨਾਂ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਰਹੇ ਨੇ। ਮੇਰੇ ਗੱਲ ਯਾਦ ਆ ਗਈ ਬਾਬਾ ਦੀਪ ਸਿੰਘ ਦਾ ਜੀਵਨ ਕਿਹੋ ਜਿਹਾ, ਕਹਿੰਦੇ ਬਾਟਾ ਮਾਜ ਰਿਹਾ।
ਦੇਖ ਸਕਦੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਲਓ ਜੀ, ਇੱਧਰ ਪੂਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਤੁਸੀਂ ਦੇਖ ਸਕਦੇ ਹੋ ਪਿੱਛੇ ਪਾਠ ਹੋ ਰਿਹਾ ਵਾ। ਤੇ ਇੱਧਰ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ ਦੀਵਾਨ ਹਾਲ ਹੈ ਜੀ। ਤੇ ਬਾਕੀ ਇੱਧਰ ਲੰਗਰ ਹਾਲ ਹੈ ਜੀ, ਗੁਰੂ ਕਾ ਲੰਗਰ ਤੁਸੀਂ ਦੇਖ ਸਕਦੇ ਹੋ।
ਗੱਜ ਕੇ ਆਖੋ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਜੀ, ਢਾਡੀ ਜੱਥਾ ਲੱਗਿਆ ਹੋਇਆ ਪਾਠ ਕਰਨ ਵਾਸਤੇ, ਕਵੀਸ਼ਰੀ ਕਰ ਰਹੇ ਆ।
ਕਵੀ ਲੈਦਾ ਕੇਸ ਦੇ ਕੇ ਕਿਹਾ ਦਸਮੇਸ਼ ਜੀ ਨੇ ਤੈਨੂੰ ਬਖਸ਼ੀ ਤੇ ਸੌਖਿਆ ਨਹੀਂ ਮਿਲੀ।
ਤੇ ਆਹ ਸਾਰੀ ਗੁਰੂ ਘਰ ਦੀ ਇਮਾਰਤ ਹੈ ਜੀ, ਤੁਸੀਂ ਦੇਖ ਸਕਦੇ ਹੋ।
ਇਹਨਾਂ ਸਰਦਾਰੀਆਂ ਨੂੰ ਪ੍ਰਾਪਤ ਕਰਨ ਵਾਸਤੇ ਸਾਡੇ ਗੁਰੂ ਸਾਹਿਬ ਨੇ ਬੜੀਆਂ ਕੁਰਬਾਨੀਆਂ ਕੀਤੀਆਂ। ਕਲਗੀਧਰ ਮੈਂ ਪੂਰਾ ਸਰਬੱਤ ਦੇ ਲੇਖੇ ਵਿੱਚ ਲਾ ਦਿੱਤਾ। ਬਾਹਰ ਆ ਕੇ ਤਵੇ
ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ। ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਤੁਹਾਨੂੰ ਡਿਸਕ੍ਰਿਪਸ਼ਨ 'ਚ। ਤੇ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਨੇ। ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਕੋਈ ਗਲਤੀ ਹੋਵੇ, ਉਹ ਭੁੱਲ ਚੁੱਕ ਹੋ ਗਈ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।